ਹੈਲੋ ਬੱਚਿਓ, ਅੱਜ ਅਸੀਂ ਇੱਕ ਕਹਾਣੀ ਕਰਾਂਗੇ, ਦੋ ਮਿੱਤਰ ਅਤੇ ਰਿੱਛ। ਠੀਕ ਹੈ, ਇਹਨਾਂ ਦੀ ਕਹਾਣੀ ਹੈ। ਪਿਕਚਰ ਦੇ ਵਿੱਚ ਦਿਖਾਇਆ ਗਿਆ ਹੈ, ਆ ਦੋ ਮਿੱਤਰ ਆ ਤੇ ਰਿੱਛ ਵਾ। ਠੀਕ ਹੈ, ਇਹਨੂੰ ਅਸੀਂ ਹੁਣ ਕਰਦੇ ਹਾਂ। ਠੀਕ ਹੈ, ਕਹਿੰਦੇ ਕਿਸੇ ਪਿੰਡ ਵਿੱਚ ਰਾਮ ਅਤੇ ਸ਼ਾਮ ਦੋ ਮਿੱਤਰ ਰਹਿੰਦੇ ਸਨ। ਜਦੋਂ ਵੱਡੇ ਹੋ ਗਏ ਤਾਂ ਉਹਨਾਂ ਨੇ ਸ਼ਹਿਰ ਜਾ ਕੇ ਕੰਮ ਕਰਨ ਦਾ ਵਿਚਾਰ ਬਣਾਇਆ। ਉਹ ਦੋਵੇਂ ਸ਼ਹਿਰ ਲਈ ਨਿਕਲ ਪਏ। ਰਸਤੇ ਵਿੱਚ ਇੱਕ ਜੰਗਲ ਆਉਂਦਾ ਸੀਗਾ। ਜਦੋਂ ਉਹ ਜੰਗਲੀ ਇਲਾਕਾ ਪਾਰ ਕਰ ਰਹੇ ਸਨ ਤਾਂ ਦੂਰੋਂ ਉਹਨਾਂ ਨੂੰ ਇੱਕ ਰਿੱਛ ਆਉਂਦਾ ਵਿਖਾਈ ਦਿੱਤਾ। ਉਹ ਦੋਵੇਂ ਡਰ ਗਏ, ਪਰ ਜਦੋਂ ਰਿੱਛ ਉਹਨਾਂ ਦੇ ਨੇੜੇ ਆਉਣ ਲੱਗਾ ਤਾਂ ਰਾਮ ਝੱਟ ਇੱਕ ਰੁੱਖ ਉੱਤੇ ਚੜ੍ਹ ਗਿਆ, ਪਰ ਸ਼ਾਮ ਨੂੰ ਰੁੱਖ ਤੇ ਜਿਹੜਾ ਸੀ ਚੜ੍ਹਨਾ ਨਹੀਂ ਸੀ ਆਉਂਦਾ। ਉਸਨੇ ਆਪਣਾ ਸਾਹ ਰੋਕਿਆ ਅਤੇ ਜ਼ਮੀਨ ਉੱਤੇ ਲੰਮਾ ਪੈ ਗਿਆ। ਰਿੱਛ ਜਦੋਂ ਉਸਦੇ ਕੋਲ ਆਇਆ ਤਾਂ ਉਹ ਉਸਨੂੰ ਮਰਿਆ ਹੋਇਆ ਸਮਝ ਕੇ ਅੱਗੇ ਚਲਾ ਗਿਆ। ਹੁਣ ਰਾਮ ਵੀ ਰੁੱਖ ਤੋਂ ਥੱਲੇ ਉਤਰ ਆਇਆ ਅਤੇ ਸ਼ਾਮ ਨੂੰ ਪੁੱਛਣ ਲੱਗਾ ਕਿ ਰਿੱਛ ਉਸਦੇ ਕੰਨ ਵਿੱਚ ਕੀ ਕਹਿ ਕੇ ਗਿਆ ਸੀਗਾ। ਤਾਂ ਸ਼ਾਮ ਨੇ ਝੱਟ ਉੱਤਰ ਦਿੱਤਾ ਕਿ ਉਹ ਇਹ ਕਹਿ ਰਿਹਾ ਸੀ ਕਿ ਸਵਾਰਥੀ ਮਿੱਤਰਾਂ ਦਾ ਸਾਥ ਨਾ ਕਰੋ। ਇਹ ਸੁਣ ਕੇ ਰਾਮ ਬਹੁਤ ਸ਼ਰਮਿੰਦਾ ਹੋਇਆ। ਠੀਕ ਹੈ, ਕਹਾਣੀ ਕਿੰਨੀ ਸੋਹਣੀ ਸੀਗੀ ਕਿ ਤੁਸੀਂ ਪੜ੍ਹੀ ਹੋਣੀ ਆ ਵੀ ਦੋ ਮਿੱਤਰ ਜਿਹੜੇ ਆ ਕਿ ਜਦੋਂ ਮੁਸੀਬਤ ਆਉਂਦੀ ਆ, ਇੱਕ ਨੇ ਤਾਂ ਸਾਥ ਛੱਡ ਦਿੱਤਾ ਤੇ ਦੂਸਰਾ ਆਪਣੇ ਬਚਾਅ ਲਈ ਜਿੱਦਾਂ ਲੰਮਾ ਪੈ ਗਿਆ ਸਾਹ ਰੋਕ ਕੇ, ਤਾਂ ਕਿ ਰਿੱਛ ਜਿਹੜਾ ਆ ਉਹ ਸਾਹ ਦੇ ਦੇਖ ਲੈਂਦਾ ਵੀ ਜਿਹਦੇ ਸਾਹ ਚੱਲਦੇ ਹੋਏ ਉਹਨੂੰ ਵੀ ਕੁਛ ਕਹੂਗਾ, ਹੈ ਨਾ। ਤੇ ਉਹ ਲੰਮਾ ਪੈ ਗਿਆ ਤੇ ਉਹਨਾਂ ਉਹਨੂੰ ਪਰਖਿਆ ਤੇ ਉਹਨੂੰ ਫਿਰ ਕਿੱਦਾਂ ਜਵਾਬ ਦਿੱਤਾ, ਹੈ ਨਾ। ਤੇ ਸਿੱਟਾ ਇਹੀ ਨਿਕਲਦਾ ਕਿ ਮਿੱਤਰ ਉਹ ਜੋ ਮੁਸੀਬਤ ਵਿੱਚ ਕੰਮ ਆਵੇ। ਠੀਕ ਹੈ, ਸਾਡਾ ਜਿਹੜਾ ਦੋਸਤ ਆ ਉਹੀ ਹੋਣਾ ਸਹੀ ਆ ਜਿਹੜਾ ਸਾਡਾ ਔਖੇ ਵੇਲੇ ਸਾਥ ਦੇਵੇ। ਠੀਕ ਹੈ, ਇਹ ਸਾਡੀ ਕਹਾਣੀ ਦਾ ਸਿੱਟਾ ਨਿਕਲਦਾ ਆ। ਇਹਨੂੰ ਚੰਗੀ ਤਰ੍ਹਾਂ ਯਾਦ ਕਰਨਾ ਆ। ਠੀਕ ਹੈ, ਓਕੇ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ। Okay, bye.